ਇਹ ਵੱਖਰੀ ਗੱਲ ਹੈ ਕਬੱਡੀ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ। ਆਓ ਉਧਰਲੇ ਪਾਸੇ ਸਾਰੇ ਟੱਬਰ ਨਾਲ ਮੁਕਾਬਲਾ ਤੇ ਮੱਲ ਦੀ ਉਂਗਲ ਖੜੀ ਹੈ। ਜਣਾ ਖਣਾ ਨਹੀਂ ਸ਼ਰਾਬੀ ਹੋਇਆ ਪਿਆ, ਕੰਧ 'ਚ ਗੜਾਸੀਆਂ ਮਾਰੇ, ਔਖੀ ਹੋ ਜੂ ਕੈਦ ਕੱਟਣੀ, ਕਾਹਨੂੰ ਮਾਰਦੇ ਜੱਟਾ ਲਲਕਾਰੇ ਵੀ ਔਖੀ ਹੋ ਜੂ ਕੈਦ ਕੱਟਣੀ। ਬੱਗੇ ਪਿੰਡ ਦਾ ਮੰਗੀ, ਜਿਵੇਂ ਕਹਿੰਦੇ ਵੀ ਜਿੱਥੋਂ ਮਰਜ਼ੀ ਵੰਗਾ ਚੜਵਾ ਲਈ ਨਹੀਂ, ਮਿੱਤਰਾਂ ਦਾ ਨਾਂ ਚੱਲਦਾ, ਨਾਂ ਚੱਲਦਾ ਇਸ ਖਿਡਾਰੀ ਦਾ। ਇਸ ਸਮੇਂ ਤਗੜਾ ਜੱਫਾ ਲੱਗਣ ਦੀ ਕੋਸ਼ਿਸ਼ ਹੈ। ਦੀਪਾ ਹੁਸ਼ਿਆਰਪੁਰੀਆ, ਹੁਸ਼ਿਆਰਪੁਰੀਆ, ਨਹੀਂ ਰੀਸਾਂ, ਨਹੀਂ ਰੀਸਾਂ, ਆਂਦੇ ਦੂਰ ਹੋਣ ਵਾਲੀ ਗੱਲ ਹੈ।
Thank you very much. ਹਾਂਜੀ, ਸੋ ਇਸ ਮੈਚ ਦੀ ਕਮੈਂਟਰੀ ਕਰਨਗੇ ਮੱਖਣ ਅਲੀ ਜੀ। ਮੱਖਣ ਅਲੀ ਜੀ, ਹਾਂਜੀ, ਮੱਖਣ ਅਲੀ ਜੀ। ਸੋ ਪਹਿਲਾਂ ਦਾ ਮੈਚ ਇਹਨਾਂ ਨੂੰ ਪੁਆਇੰਟ ਹੋ ਚੁੱਕਾ ਹੈ, ਮਿਸਟਰ ਮੱਖਣ ਅਲੀ।
ਇੱਕ ਪਾਸੇ ਇੰਗਲੈਂਡ ਔਰ ਦੂਸਰੇ ਪਾਸੇ ਆਪਾਂ ਦੇਖਦੇ ਵੀ ਕੈਨੇਡਾ ਵੈਸਟ ਦੀਆਂ ਟੀਮਾਂ ਦੇ ਦਰਮਿਆਨ, ਕੈਨੇਡਾ ਈਸਟ ਦੀਆਂ ਟੀਮਾਂ ਦੇ ਦਰਮਿਆਨ ਬਹੁਤ ਤਕੜਾ ਮੈਚ ਜਿਹੜਾ ਇਸ ਸਮੇਂ ਸ਼ੁਰੂ ਹੋ ਚੁੱਕਾ। ਅਗਲੀ ਰੇਡ ਦੇ ਨਾਲ ਆਪਾਂ ਜੁੜਦੇ ਹਾਂ ਵੀ ਸ਼ਾਹਕੋਟ ਮਲਸੀਆਂ ਦੇ ਲਾਗੇ ਕਹਿੰਦੇ ਵੀ ਆਹ ਨੌਜਵਾਨ ਪਰਜੀਆਂ ਪਿੰਡ ਦਾ ਹੈ ਔਰ ਦੂਸਰੇ ਪਾਸੇ ਸੈਦੋਕੇ ਦਾ ਬਲਜੀਤ ਸਿੰਘ, ਇਹ ਦੁਨੀਆ ਦਾ ਮੰਨਿਆ ਪਰਮੰਨਿਆ ਜਾਫੀ। ਮਾ ਦੋਨਾਂ ਪਿੰਡ ਦਾ ਵਧੀਆ ਸਤਿਕਾਰ ਦੇਖੋ, ਹੱਸਦਾ ਨੱਚਦਾ ਟੱਪਦਾ ਝੂਮਦਾ ਵਿੱਚ ਮਸਤੀ, ਰੇਡ ਪਾਉਂਦਾ ਹੈ ਪੱਬਾਂ ਦੇ ਭਾਰ ਦੇਖੋ। ਨੰਬਰ ਸੱਤ ਕੱਛਾ ਜਸਜੀਤ ਸਿੰਘ ਜੱਸਾ, ਕੌਂਕੜ ਵਾਂਗ ਤੇਜ਼ ਰਫ਼ਤਾਰ ਦੇਖੋ। ਗੇਮ ਦਾ ਮਾਣ ਗੱਭਰੂ, ਕਬੱਡੀ ਦੀ ਸ਼ਾਨ ਗੱਭਰੂ, ਬਿਨਕ ਦਰਸ਼ਕਾਂ ਦਾ ਤਾਈਓ ਮਿਲਿਆ ਹੈ ਪਿਆਰ ਦੇਖੋ। ਅਗਲੀ ਰੇਡ ਦੇ ਨਾਲ ਆਪਾਂ ਫਿਰ ਜੁੜਦੇ ਆਂ ਵੀ ਦੀਸ਼ਾ ਬਹੇੜੂ ਦਾ। ਆਓ ਅੱਗੇ ਵੱਧ ਕੇ ਲਾਉਂਦਾ ਹੋਇਆ ਹੱਥ ਔਰ ਵੱਜੀ ਹੋਈ ਵਿਸਲ ਕੇ ਪੁਆਇੰਟ ਇੰਗਲੈਂਡ ਦੇ ਹਿੱਸੇ ਜੁੜ ਗਿਆ। ਇਹਦੇ ਵੇਲਣਾ ਵਰਗੇ ਪੱਟ ਨੇ ਤੇ ਕੰਧੇ ਲੱਗਣ ਕਿਲਾ ਚਤੌੜ। ਦੇਖੋ ਮਾਂ ਸੁਰਜੀਤ ਕੌਰ ਤੇ ਪਿਤਾ ਚੂੜ ਸਿੰਘ ਦਾ ਲਾਡਲਾ, ਇਹਦੀ ਹਿੱਕ ਵਿੱਚ ਅੰਨਾ ਜ਼ੋਰ। ਦੇਸ਼ ਵਿਦੇਸ਼ ਕਬੱਡੀ ਖੇਡ ਕੇ ਕਈ ਰਿਕਾਰਡ ਦਿੱਤੇ ਇਹਨੇ ਤੋੜ। ਬੱਲੇ ਨੰਬਰ ਇੱਕ ਦੇ ਰੇਡਰਾਂ 'ਚ ਇਹਨੇ ਨਾਮ ਦਿੱਤਾ ਏ ਜੋੜ। ਲੱਗਾ ਬਿਣਗ ਰੇਡ ਹੁਣ ਪਾਉਣ ਜੋ ਇਹ ਗੁਰਲਾਲ ਪਿੰਡ ਘਨੌਰ। ਕਾਕਾ ਕਢਾਣੀ ਜੀ ਯੂ ਐਸ ਏ ਵਾਲੇ ਗੁਰਲਾਲ ਦੇ ਵਾਸਤੇ ਅਮਰੀਕਨ ਵੀਹ ਡਾਲਰ ਦਾ ਮਾਨ ਸਨਮਾਨ ਭੇਜਦੇ ਨੇ ਕਾਕਾ ਕਢਾਣੀ ਜੀ ਯੂ ਐਸ ਏ ਵਾਲੇ। ਕਰਨ ਕੁਮਾਰ ਜੀ ਦਿੜਬੇ ਵਾਲੇ ਆਪਣੀ ਟੀਮ ਦੇ ਇਹਨਾਂ ਖਿਡਾਰੀਆਂ ਨੂੰ ਔਰ ਨਾਲ ਸਾਡਾ ਬਲਜਿੰਦਰ ਸਿੰਘ ਵੀਰ ਸ਼ਬਾਸ਼ੀ ਦਿੰਦੇ ਹੋਏ। ਅਗਲੀ ਰੇਡ ਕਹਿੰਦੇ ਵੀ ਬਿਹਾਰੀ ਪੁਰੀਆ ਕੁਲਵਿੰਦਰ ਸਿੰਘ ਨੂੰ ਦੁਨੀਆ ਚੀਤੇ ਦੇ ਤੌਰ ਤੇ ਜਾਣਦੀ ਹੈ। ਦੋ ਹਜ਼ਾਰ ਪੰਜ ਕੈਨੇਡਾ ਦੇ ਕਬੱਡੀ ਕੱਪ ਦਾ ਉੱਤਮ ਰਿਹਾ। ਇਸ ਸਮੇਂ ਅੱਗੇ ਵਧ ਕੇ ਲੱਗਦਾ ਹੋਇਆ ਹੱਥ। ਇਹ ਗੱਭਰੂ ਦੇਸ਼ ਪੰਜਾਬ ਦੇ ਦੇਖੋ ਜੁੱਸਿਆਂ ਦੇ ਵਿੱਚ ਜਾਨ, ਗੱਜ ਗੱਜ ਚੌੜੀਆਂ ਛਾਤੀਆਂ ਇਹ ਦਿੰਦੇ ਠੱਲ ਤੂਫਾਨ। ਇਹ ਅੰਬਰੀ ਗੁੱਡੀ ਚਾੜਦੇ ਟਾਕੀ ਲਾਉਂਦੇ ਵਿੱਚ ਅਸਮਾਨ। ਇਹ ਤਨ ਮਨ ਦੇ ਨਾਲ ਜੂਝਦੇ ਬਾਰਡਰ ਹੋਏ ਜਾਂ ਖੇਡ ਮੈਦਾਨ। ਤਾਈਓ ਰੱਬ ਵਰਗਾ ਹੈ ਦੋਸਤੋ ਸਾਨੂੰ ਬਿਣਗ ਇਹਨਾਂ ਤੇ ਮਾਣ।
ਪਤਲਾ ਜਿਹਾ ਬਦਨ ਮੁੰਡੇ ਦਾ, ਰੇਡ ਰਬੜ ਵਾਂਗ ਲਚਕੀਲਾ ਏ, ਰੇਡਾਂ ਪਾਉਂਦਾ ਤੋਰਾਂ ਤੁਰਦਾ ਤੁਰੇ ਜੋ ਨਾਗ ਨਸ਼ੀਲਾ ਏ। ਸੰਤੋਖ ਸਿੰਘ ਦਾ ਸੁਪੁੱਤਰ ਵਾਰਸ ਨੇਕੀ ਦੀ ਕਬੱਡੀ ਦਾ, ਸਿੱਧਵਾਂ ਦਾ ਜੱਸਾ ਬਾਹਲਾ ਹੀ ਫੁਰਤੀਲਾ ਏ। ਔਰ ਦੂਸਰੇ ਪਾਸੇ ਮੱਖਣ ਸਿੰਘ ਜੀ ਜੌਲ ਸਾਹਿਬ ਜਗਤਪੁਰ ਜੱਟਾਂ ਵਾਲੇ ਮਾਣ ਮਹਿਸੂਸ ਕਰਦੇ ਨੇ ਇਸ ਨੌਜਵਾਨ ਦੀ ਕਬੱਡੀ ਦੇ ਉੱਪਰ। ਅਮਨ ਜਗਤਪੁਰੀਆ ਨਹੀਂ ਡੱਕ ਸਕਿਆ। ਆਓ ਸਿੱਧਵਾਂ ਦਾ ਜੱਸਾ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਆਓ ਅਗਲੀ ਰੇਡ ਦੇਖਦੇ ਵੀ ਤਿੰਦਾ ਪਰਜੀਆਂ ਪਿੰਡ ਦਾ, ਅੱਗੇ ਵੱਧ ਕੇ ਕਾਲੇ ਨੰਗਲੀਆ ਸੰਦੀਪ ਸਿੰਘ ਦੇਖਦੇ ਵੀ ਮਾਝੇ ਦਾ ਮਝੈਲ। ਉਧਰਲੇ ਪਾਸੇ ਗੁਰਪ੍ਰੀਤ ਸਿੰਘ ਜੀ ਘੁੱਗੀ ਸਾਹਿਬ ਬੈਠੇ ਹੋਏ ਨੇ ਵੀ ਬਟਾਲੇ ਦੇ ਲਾਗੇ ਖੋਖਰ ਫੌਜੀਆਂ ਪਿੰਡ, ਪਰ ਇਸ ਨੌਜਵਾਨ ਦਾ ਪਿੰਡ ਜੋ ਹੈ ਉਹ ਕਾਲਾ ਨੰਗਲ ਹੈ। ਗੁਰਪ੍ਰੀਤ ਦਾ ਖੋਖਰ ਫੌਜੀਆਂ ਪਿੰਡ। ਉਹ ਗੱਲ ਕਰਨਗੇ ਮਾਈਕ ਦੇ ਉੱਪਰ। ਵਿਸ਼ੇਸ਼ ਤੌਰ ਤੇ ਯੰਗ ਕਬੱਡੀ ਕਲੱਬ ਵੱਲੋਂ ਆਪਾਂ ਧੰਨਵਾਦ ਕਰਦੇ ਹਾਂ ਔਰ ਗੁਰਲਾਲ ਦੀ ਅਗਲੀ ਰੇਡ ਦਾ ਆਪਾਂ ਫਿਰ ਨਜ਼ਾਰਾ ਤੱਕਦੇ ਹਾਂ। ਪਰਲੀ ਕੰਨੀ ਦੇ ਉੱਪਰ ਅਮਨ, ਇਧਰਲੇ ਪਾਸੇ ਦੇਖਦੇ ਵੀ ਦੀਪਾ ਕੁਰਲੀ, ਇਹ ਹੁਸ਼ਿਆਰਪੁਰੀ ਹੈ, ਹੁਣ ਡੱਕ ਪਾਉਂਦਾ ਕਿ ਨਹੀਂ? ਕਹਿੰਦੇ ਬਾਬੇ ਕੁਰਲੀ ਦਾ ਨਾਮ ਹੈ ਕਬੱਡੀ ਜਗਤ ਦੇ ਵਿੱਚ, ਕਦੀ ਕਿੰਦੇ ਰਿਆੜ ਦਾ ਨਾਮ। ਆਓ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਗੁਰਲਾਲ ਸਿੰਘ। ਗੋਲਡੀ ਵਰਗੇ ਵੀਰ ਇੰਗਲੈਂਡ ਦੀ ਟੀਮ ਦੇ ਨਾਲ ਵਿਸ਼ੇਸ਼ ਤੌਰ ਤੇ ਆਏ ਨੇ। ਆਓ ਦੇਖਦੇ ਹਾਂ ਵੀ ਦੀਸ਼ਾ ਇਸ ਸਮੇਂ ਹਲਕਾ ਜਿਹਾ ਕਰ ਟੱਚ ਇੰਗਲੈਂਡ ਦੇ ਵਾਸਤੇ ਇੱਕ ਅੰਕ ਹੋਰ ਜੋੜਦਾ ਹੋਇਆ। ਦੇਖੋ ਗੁੱਦਵੇਂ ਸਰੀਰ ਨੇ ਗੱਭਰੂਆਂ ਦੇ, ਚੁੰਗ ਚੁੰਗ ਬੂਰੀਆਂ ਜੁੱਸੇ ਕਮਾਲ ਦੇ ਨੇ। ਕੋਈ ਟਾਈਗਰ ਸਟੀਲ ਤੂਫਾਨ ਕੋਈ, ਕੋਈ ਰੁਸਤਮ ਜੰਬ ਤੇ ਚੀਤਾ ਕਹਾਮਦੇ ਨੇ। ਜੋਬਨ ਕਬੱਡੀ ਤੇ ਉਦੋਂ ਫਿਰ ਹੋਰ ਚੜਦਾ, ਛੇ ਫੁੱਟ ਦੀ ਛਾਲ ਜਦ ਹੰਦਿਆਂ ਵਿੱਚ ਲਾਮਦੇ ਨੇ। ਅਰਜਨਾ ਅਵਾਰਡ ਜੇਤੂ ਕਬੱਡੀ 'ਚ ਹੋਏ ਪੈਦਾ, ਬਿਣਗੇ ਗੱਭਰੂ ਸੋਹਣੇ ਪੰਜਾਬ ਦੇ ਨੇ, ਬਿਣਗੇ ਗੱਭਰੂ ਸੋਹਣੇ ਪੰਜਾਬ ਦੇ ਨੇ। ਔਰ ਕੁਲਵਿੰਦਰ ਸਿੰਘ ਮੱਲ ਦੀ ਅਗਲੀ ਰੇਡ, ਹੁਣ ਦੇਖਦਾ ਵੀ ਗੁਰਦਾਸਪੁਰੀਏ ਦੇ ਨਾਲ ਕੌਣ ਲੋਹਾ ਲੈਂਦਾ। ਆਓ ਅਗਲੀ ਰੇਡ ਦਾ ਆਪਾਂ ਨਜ਼ਾਰਾ ਦੇਖਦੇ ਵੀ ਇਸ ਸਮੇਂ ਪਈ ਹੋਈ ਰੇਡ, ਇਹ ਮੱਲ ਗੁਰਦਾਸਪੁਰੀਆ ਇੱਕ ਅੰਕ ਹੋਰ ਜੋੜਦਾ ਹੋਇਆ ਆਪਣੀ ਟੀਮ ਦੇ ਹਿੱਸੇ। ਚੌੜੇ ਪੱਧਰੇ ਪਿੰਡ ਕਾਲੇ ਅਫਗਾਨੇ ਦਾ, ਇਹ ਡੇਰਾ ਬਾਬਾ ਨਾਨਕ ਦਾ ਪੰਜਾਬੀ ਵੀਡੀਓ ਏਰੀਆ ਹੈ। ਕਹਿੰਦੇ ਵੀ ਆ ਤਿੰਦਾ ਪਰਜੀਆਂ ਵਾਲਾ ਜਿੰਨੇ ਪੁਆਇੰਟ ਲਿਆਵੇਗਾ ਉਸਦੇ ਚਾਚਾ ਜੀ ਉਹਨੇ ਵੀਹ ਵੀਹ ਡਾਲਰ, ਜਸਵੀਰ ਸਿੰਘ ਜੀ ਪਰਜੀਆਂ ਵਾਲੇ ਉਹਨੇ ਵੀਹ ਵੀਹ ਡਾਲਰ ਦਾ ਮਾਨ ਸਨਮਾਨ ਤਿੰਦੇ ਨੂੰ ਦੇਣਗੇ। ਵਿਸ਼ੇਸ਼ ਧੰਨਵਾਦ ਹੈ ਸਾਡੇ ਜਸਵੀਰ ਸਿੰਘ ਦਾ। ਔਰ ਇਧਰਲੇ ਪਾਸੇ ਨੰਗਲ ਅੰਬੀਆਂ ਦਾ ਸੰਦੀਪ ਔਰ ਸਿੱਧਵਾਂ ਦਾ ਜੱਸਾ ਬਿਹਤਰੀਨ ਅੰਕ ਜੋੜਦਾ ਹੋਇਆ। ਸਾਡੇ ਦਵਿੰਦਰਵੀਰ ਸਿੰਘ ਜੀ ਚਾਹਲ ਸਾਹਿਬ ਸਟੇਜ ਤੇ ਨੇ, ਮਾਣ ਮਹਿਸੂਸ ਕਰਦੇ ਵੀ ਸਾਡੇ ਗੁਆਂਢੀ ਪਿੰਡ ਦਾ ਆਹ ਨੌਜਵਾਨ ਇਸ ਸਮੇਂ ਪੁਆਇੰਟ ਲੈ ਕੇ ਵਾਪਸ ਆਪਣੀ ਟੀਮ ਦੇ ਲਈ ਲੱਖਾਂ ਦੇ ਅੰਕ ਜੋੜਦਾ ਹੋਇਆ। ਅਗਲੀ ਰੇਡ ਦਾ ਆਪਾਂ ਫਿਰ ਨਜ਼ਾਰਾ ਤੱਕਦੇ ਵੀ ਕਾਲਾ ਸੰਘਿਆ ਜ਼ਿਲ੍ਹਾ ਕਪੂਰਥਲੇ ਦਾ ਪ੍ਰਸਿੱਧ ਪਿੰਡ, ਉੱਥੋਂ ਦੇ ਕਾਲੂ ਦੀ ਪਈ ਹੋਈ ਰੇਡ ਕਿ ਰਗ ਰਗ ਦੇ ਵਿੱਚ ਸਮਾਈ ਹੋਈ ਹੈ, ਲੋਕੀ ਦਿਲਾਂ ਦੇ ਵਿੱਚ ਵਸਾਈ ਹੋਈ ਹੈ। ਕੌਮ ਜੱਗ ਦੇ ਉੱਤੇ ਪੰਜਾਬੀਆਂ ਦੀ ਜਿਹਨੇ ਪ੍ਰੀਤ ਕੌਡੀ ਨਾਲ ਪਾਈ ਹੋਈ ਹੈ। ਇਹ ਬੱਗੇ ਪਿੰਡੀਆਂ ਮੰਗੀ ਹੈ ਸ਼ਾਹਕੋਟ ਮਲਸੀਆਂ ਦੇ ਏਰੀਏ ਦਾ, ਇਹ ਦੁਨੀਆ ਦਾ ਮੰਨਿਆ ਪਰਮੰਨਿਆ ਜਾਫੀ ਇਸ ਸਮੇਂ ਲਾ ਤਕੜਾ ਜੱਫਾ ਇੱਕ ਅੰਕ ਹੋਰ ਜੋੜਦਾ ਹੋਇਆ।
ਗੁਰਲਾਲ ਦੀ ਅਗਲੀ ਰੇਡ ਦਾ ਆਪਾਂ ਫਿਰ ਨਜ਼ਾਰਾ ਤੱਕਦੇ ਹਾਂ। ਗੁਰਲਾਲ ਪਟਿਆਲੇ ਵਾਲਾ ਜੋ ਇਸ ਸਮੇਂ ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਗੁੱਡੀ ਚੜੀ ਹੋਈ ਜਿਹਦੀ ਹੈ ਅੰਬਰਾਂ ਤੇ, ਉਹਨੂੰ ਘਨੌਰੀਆ ਯਾਰੋ ਗੁਰਲਾਲ ਕਹਿੰਦੇ। ਪਰ ਉਧਰਲੇ ਪਾਸੇ ਦੇਖਦਾ ਵੀ ਦੀਪਾ ਹੁਸ਼ਿਆਰਪੁਰੀਆ, ਹੁਸ਼ਿਆਰਪੁਰੀਆ, ਨਹੀਂ ਰੀਸਾਂ, ਨਹੀਂ ਰੀਸਾਂ, ਹੱਦੇ ਦੂਰ ਹੋਣ ਵਾਲੀ ਗੱਲ ਹੈ। ਹੁਣ ਦੇਖਦਾ ਵੀ ਸਮੇਂ ਦੀਆਂ ਬਾਤਾਂ ਹੋਣਗੀਆਂ। ਮਾਰ ਹੁਚਕਾ, ਗੋਦੀ ਚੁੱਕ ਲੈ ਸੁਨੱਖਾ ਯਾਰਾ ਵੇ, ਪੈਰ ਖਾਲੇ ਪਕੜੇ ਨੇ। ਇਸ ਸਮੇਂ ਬਹੁਤ ਤਗੜਾ ਜੱਫਾ ਲੱਗਦਾ ਹੋਇਆ। ਸਾਡੇ ਅੱਵਲ ਟੈਕਨੋਲੋਜੀ ਟੈਕਨੋਲੋਜੀ ਵਾਲੇ ਦਾਰਾ ਔਜਲਾ ਜੀ, ਉਹ ਵੀ ਸਾਡੇ ਦਰਮਿਆਨ ਨੇ। ਵਿਸ਼ੇਸ਼ ਤੌਰ ਤੇ ਆਪਾਂ ਧੰਨਵਾਦ ਕਰਦੇ ਹਾਂ ਯੰਗ ਕਬੱਡੀ ਕਲੱਬ ਦੇ ਸਾਰੇ ਆਰਗੇਨਾਈਜ਼ਰਾਂ ਵੱਲੋਂ ਵਿਸ਼ੇਸ਼ ਧੰਨਵਾਦ। ਇੰਗਲੈਂਡ ਦਾ ਸਾਡਾ ਸੱਤਾ ਵੀਰ ਤੇ ਰਣਜੀਤ ਢੰਡਾ ਜੀ ਕਹਿੰਦੇ ਵੀ ਜਿੰਨੇ ਜਾਫੀ ਜੱਫੇ ਲਾਉਣਗੇ ਸੌ ਸੌ ਪਾਉਂਡ ਦਾ ਆਪਾਂ ਮਾਨ ਸਨਮਾਨ ਦੇਵਾਂਗੇ। ਸਾ ਗੁਰਬਖਸ਼ ਸਿੰਘ ਜੀ ਮਾਣ ਮਹਿਸੂਸ ਕਰਦੇ ਨੇ ਨਿੱਜਰਾਂ ਵਾਲੇ। ਔਰ ਅਗਲੀ ਰੇਡ ਆਓ ਦੇਖਦੇ ਵੀ ਦੀਸ਼ਾ ਮਹੇੜੂ ਵਾਲਾ, ਜਿਸ ਨੌਜਵਾਨ ਨੇ ਇਸ ਸਮੇਂ ਪਹਿਲ ਪਾਈ ਹੋਈ, ਚਾਰ ਜਾਫੀ ਤਿਆਰ ਬਰ ਤਿਆਰ ਨੇ। ਹੁਣ ਦੇਖਦਾ ਵੀ ਬੱਗੇ ਪਿੰਡੀਆ ਦੋ ਹੱਥ ਕਰਦਾ ਜਾਂ ਸੈਦੋਕੇ ਵਾਲਾ। ਆਓ ਇਹ ਨੌਜਵਾਨ ਬੱਗੇ ਪਿੰਡ ਦਾ ਮੰਗੀ ਨਹੀਂ, ਜਿਹਨੇ ਦੁਨੀਆ ਕਬੱਡੀ ਦੇ ਵਿੱਚ ਰੰਗੀ ਨਹੀਂ, ਕੌਡੀ ਦੇ ਵਿੱਚ ਰੰਗ ਲਿਆਇਆ, ਸੁਪਰਸਟਾਰਾਂ ਦੇ ਵਿੱਚ ਨਾਮ ਹੈ ਆਇਆ। ਸਰੂ ਜਿਹਾ ਕੱਦ ਇਸ ਦਾ ਚਿਹਰਾ ਮਸਤ ਮਲੰਗੀ ਨਹੀਂ, ਇਹ ਬੱਗੇ ਪਿੰਡ ਦਾ ਮੰਗੀ ਨਹੀਂ, ਜਿਹਨੇ ਦੁਨੀਆ ਕਬੱਡੀ ਦੇ ਵਿੱਚ ਰੰਗੀ ਨਹੀਂ। ਸਾ ਗੁਰਬਖਸ਼ ਸਿੰਘ ਜੀ ਨਿੱਜਰ ਵੱਲੋਂ ਆਪਾਂ ਪੰਜਾਹ ਡਾਲਰ ਜੋ ਹੈ ਉਹ ਬੱਗਿਆਂ ਦੇ ਮੰਗੀ ਦੇ ਵਾਸਤੇ ਤੇਜਿੰਦਰ ਨਿੱਜਰ ਜੀ ਭੇਜਦੇ ਨੇ, ਵਿਸ਼ੇਸ਼ ਧੰਨਵਾਦ। ਆਓ ਅਗਲੀ ਰੇਡ ਦੇ ਨਾਲ ਆਪਾਂ ਫਿਰ ਜੁੜਦੇ ਆ। ਜੱਸਾ ਸਿੱਧਵਾਂ ਦੋਨਾਂ ਦਾ ਕਪੂਰਥਲੀਆ ਔਰ ਫਗਵਾੜੇ ਦੇ ਲਾਗੇ ਦੇ ਜਗਤਪੁਰ ਜੱਟਾਂ ਪਿੰਡ ਦਾ ਅਮਨ। ਹੁਣ ਦੇਖਦਾ ਵੀ ਟੱਕ ਪਾਉਂਦਾ ਕਿ ਨਹੀਂ। ਆਓ ਕਪੂਰਥਲੀਆ ਇੱਕ ਪਾਸੇ ਕਹਿੰਦੇ ਵੀ ਫਗਵਾੜੇ ਦੇ ਏਰੀਏ ਦਾ ਆ ਨੌਜਵਾਨ ਔਰ ਦੂਸਰੇ ਪਾਸੇ ਸਿੱਧਵਾਂ ਦੋਨਾਂ ਦਾ ਜੱਸਾ। ਮੱਲ ਦੀ ਰੇਡ, ਇਹ ਦਰਸ਼ਕਾਂ ਦਾ ਚਹੇਤਾ ਖਿਡਾਰੀ ਬਣ ਗਿਆ। ਹੁਣ ਦੇਖਦਾ ਵੀ ਬੱਗਿਆਂ ਦਾ ਦੋ ਹੱਥ ਕਰਦਾ ਜਾਂ ਸੁਰੇਤਾਂ ਦੀ ਧਰਤੀ ਦਾ ਸੋਨੀ। ਆ ਬੱਗੇ ਪਿੰਡ ਦਾ ਮੰਗੀ ਸਰਦਾਰ ਗੁਰਮੇਲ ਸਿੰਘ ਦਾ ਬੇਟਾ, ਮਾਂ ਜਸਵੀਰ ਕੌਰ ਮਾਣ ਮਹਿਸੂਸ ਕਰਦੀ ਪੁੱਤ ਦੀ ਕਬੱਡੀ ਦੇ ਉੱਪਰ। ਆਓ ਦੇਖਦੇ ਵੀ ਹੱਥਾਂ ਦੇ ਵਿੱਚੋਂ ਨਿਕਲਦਾ ਜਾਂਦਾ। ਇਹ ਮੱਲ ਹੈ ਚੌੜੇ ਮਧਰੇ ਵਾਲਾ ਗੁਰਦਾਸਪੁਰੀ ਹੈ। ਗੁੱਡੀ ਚੜੀ ਹੋਈ ਜਿਹਦੀ ਹੈ ਅੰਬਰਾਂ ਤੇ, ਉਹਨੂੰ ਘਨੌਰੀਆ ਯਾਰੋ ਗੁਰਲਾਲ ਕਹਿੰਦੇ। ਵੇਲਣੇ ਜਿਹੇ ਨੇ ਪੱਟ ਇਸ ਦੇ ਤੇ ਜੁੱਸਾ ਯਾਰੋ ਫੁਲਾਦ ਕਹਿੰਦੇ। ਲਿਆਵੇ ਹਨੇਰੀ ਵਿੱਚ ਜਾਫੀਆਂ ਦੇ, ਪੁੱਤਰ ਚੂੜ ਸਿੰਘ ਦਾ ਧਾਵੀ ਕਮਾਲ ਕਹਿੰਦੇ। ਦੁਨੀਆ ਵਿੱਚ ਗੂੰਜਦਾ ਨਾਮ ਦੇਖੋ, ਵਿੱਚ ਗੋਦੜੀਆ ਗੁੱਜੇ ਨਾਲ ਲਾਲ ਰਹਿੰਦੇ। ਗੁੱਡੀ ਚੜੀ ਹੋਈ ਜਿਹਦੀ ਅੰਬਰਾਂ ਤੇ, ਉਹਨੂੰ ਘਨੌਰੀਆ ਯਾਰੋ ਗੁਰਲਾਲ ਕਹਿੰਦੇ। ਅਗਲੀ ਰੇਡ ਦਾ ਆਪਾਂ ਫਿਰ ਨਜ਼ਾਰਾ ਤੱਕਦੇ ਆਂ। ਦੀਸ਼ੇ ਦੀ ਪਈ ਹੋਈ ਰੇਡ, ਹੁਣ ਕੌਣ ਜੱਫਾ ਲਾਉਂਦਾ ਇਸ ਨੌਜਵਾਨ ਤੋਂ। ਅਗਲੀ ਰੇਡ ਆਪਾਂ ਫਿਰ ਦੇਖਦੇ ਹਾਂ ਵੀ ਸਿੱਧਵਾਂ ਦੋਨਾਂ ਦਾ ਜੱਸਾ। ਸੁਖਵੰਦਰ ਹੰਸਰਾ ਸਾਹਿਬ, ਜਗਦੀਸ਼ ਗਰੇਵਾਲ ਜੀ, ਬੱਬੀ ਮੰਡੇਰ, ਜਸਵੰਤ ਖੜਗ, ਗੋਗਾ ਗਹੁਣੀਆਂ ਔਰ ਸਾਡੇ ਵੀਰ ਜਲੰਧਰ ਸਿੰਘ, ਹਰਮਿੰਦਰ ਢਿੱਲੋਂ ਤੇ ਜੱਟ ਵਾਸੀ ਅਮਰਜੀਤ ਸਾਡੇ ਵੀਰ ਰਾਏ ਵਰਗੇ ਗੱਲ ਕਰਨਗੇ ਮੀਡੀਏ ਤੇ। ਯੰਗ ਕਬੱਡੀ ਕਲੱਬ ਵੱਲੋਂ ਸਾਰੇ ਮੀਡੀਆ ਦਾ ਵਿਸ਼ੇਸ਼ ਧੰਨਵਾਦ ਹੈ ਕਿ ਜਿਨ੍ਹਾਂ ਦੀ ਬਦੌਲਤ ਇਸ ਕਬੱਡੀ ਕੱਪ ਦੀ ਗੱਲ ਜੋ ਹੈ ਉਹ ਦੁਨੀਆ ਭਰ ਦੇ ਵਿੱਚ।
ਕੇਜੀਐਸ ਟਰਾਂਸਪੋਰਟ ਦੇ ਸਾਡੇ ਵੀਰ ਹਰਜਿੰਦਰ ਬੁੱਟਰ ਤੇ ਸਾਡੇ ਵੀਰ ਹਾਂ ਕੁਲਵੰਤ ਸਿੰਘ ਜੀ, ਆਪਾਂ ਵਿਸ਼ੇਸ਼ ਧੰਨਵਾਦ ਕਰਦੇ ਹਾਂ। ਵੱਡਾ ਮਾਨ ਸਨਮਾਨ ਇਹਨਾਂ ਸਾਰੇ ਖਿਡਾਰੀਆਂ ਦਾ। ਦੇਖਦੇ ਵੀ ਹੁਣ ਬਿਹਾਰੀਪੁਰੀਏ ਦੇ ਨਾਲ ਕੌਣ ਦੋ ਹੱਥ ਕਰਦਾ। ਸਾਡੇ ਜੱਸੀ ਸਰਾਏ ਜੀ, ਉਹਨਾਂ ਦੇ ਪਿਤਾ ਸਰਦਾਰ ਜੋਗਿੰਦਰ ਸਿੰਘ ਜੀ ਸਰਾਏ, ਉੱਥੇ ਰਾਣਾ ਤੇ ਬਿੱਲਾ ਸਿੱਧੂ ਬੈਠੇ ਔਰ ਸਾਡੇ ਨਿੰਦਰ ਵਰਗੇ, ਗੋਲਡੀ ਵਰਗੇ ਸਰਦਾਰ ਪ੍ਰੀਤਮ ਸਿੰਘ ਜੀ ਧਾਲੀਵਾਲ ਸਾਹਿਬ ਦੇ ਬੇਟੇ ਮਾਧੋਪੁਰ ਦੀ ਧਰਤੀ ਜਾਂ ਕਬੱਡੀ ਕਲੱਬ ਦੇ ਸਾਰੇ ਆਰਗੇਨਾਈਜ਼ਰ ਨੇ ਰੈਂਬੋ ਕੌਂਕੇ, ਹਰਜਿੰਦਰ ਬੁੱਟਰ, ਕੁਲਵੰਤ ਸਿੰਘ ਔਰ ਸਤਨਾਮ ਸਿੰਘ ਜੀ ਮਾਲਵਾ ਸਾਹਿਬ। ਹਾਂ, ਸਾਡੇ ਸੁਖਵੀਰ ਸਿੰਘ ਜੀ ਆਟੋ ਬੋਡੀ ਸ਼ਾਪ ਦਾ ਵੀ ਆਪਾਂ ਵਿਸ਼ੇਸ਼ ਧੰਨਵਾਦ ਕਰਦੇ ਹਾਂ। ਆਓ ਇਧਰਲੇ ਪਾਸੇ ਮੱਲ ਦੀ ਰੇਡ ਦੇ ਨਾਲ ਆਪਾਂ ਫਿਰ ਜੁੜਦੇ ਹਾਂ। ਮੱਲ ਦੀ ਪਈ ਹੋਈ ਕਬੱਡੀ। ਵਾਹ ਨੌਜਵਾਨਾਂ ਦਾ ਮਾਣ, ਕਦੀ ਨਿਊਜ਼ੀਲੈਂਡ ਦੀਆਂ ਗਰਾਊਂਡਾਂ, ਕਦੀ ਦੁਬਈ ਦੀਆਂ ਗਰਾਊਂਡਾਂ, ਕਦੀ ਕਹਿੰਦੇ ਵੀ ਇਸ ਨੂੰ ਮਾਣ ਮਿਲਿਆ ਸਮੁੱਚੇ ਅਮਰੀਕਾ, ਯੂਰਪ, ਇੰਗਲੈਂਡ ਦੇ ਵਿੱਚ। ਆਓ ਇਧਰਲੇ ਪਾਸੇ ਪਈ ਹੋਈ ਰੇਡ ਬਿਹਾਰੀਪੁਰੀ ਕੁਲਵਿੰਦਰ ਸਿੰਘ ਦੀ ਔਰ ਇੱਕ ਅੰਕ ਦਾ ਹੋਰ ਵਾਧਾ ਕਰਦਾ ਹੋਇਆ ਇਹ ਨੌਜਵਾਨ ਕੈਨੇਡਾ ਈਸਟ ਦੇ ਵਾਸਤੇ। ਆ ਕਹਿੰਦੇ ਵੀ ਅਖਤਰ ਦਾ ਪੇਂਡੂ ਹੈ। ਪਿੰਡ ਕਿੱਥੇ? ਕਹਿੰਦੇ ਗੁਰਾਇਆਂ ਦੇ ਲਾਗੇ, ਰੁੜਕੇ ਦੇ ਲਾਗੇ ਇਸ ਨੌਜਵਾਨ ਦਾ, ਮੁਠੱਡਿਆਂ ਦੇ ਲਾਗੇ ਪਿੰਡ, ਉਥੋਂ ਦਾ ਕਿੰਦਾ ਕਬੱਡੀ ਪਾਉਂਦਾ ਹੋਇਆ ਇਹ ਚੱਕ ਢੱਡੇ ਪਿੰਡ ਦਾ। ਔਰ ਬੱਗੇ ਪਿੰਡ ਦਾ ਮੰਗੀ, ਜਿਵੇਂ ਕਹਿੰਦੇ ਵੀ ਜਿੱਥੋਂ ਮਰਜ਼ੀ ਵੰਗਾ ਚੜਵਾ ਲਈ ਨਹੀਂ, ਮਿੱਤਰਾਂ ਦਾ ਨਾਂ ਚੱਲਦਾ, ਨਾਂ ਚੱਲਦਾ ਇਸ ਖਿਡਾਰੀ ਦਾ। ਇਸ ਸਮੇਂ ਤਗੜਾ ਜੱਫਾ ਲੱਗਣ ਦੀ ਕੋਸ਼ਿਸ਼ ਹੈ। ਗੱਭਰੂ ਛੇ ਫੁੱਟ ਉੱਚਾ ਹੈ, ਸਰੂ ਵਰਗਾ, ਜਾਫੀਆਂ 'ਚ ਖੜਦਾ ਸੱਜੇ ਵਿੰਗ ਤੇ ਪਈ। ਵੀਰ ਸਿੰਘ ਨਾਮ ਇਹਨੂੰ ਕਬੱਡੀ ਦੇ ਵਿੱਚ ਗੋਲੂ ਆਖਦੇ ਐ। ਉੱਨੀ ਸੌ ਨੜਿਨਵੇਂ ਦੇ ਵਿੱਚ ਫਿੰਨੀ ਬੈਸਟ ਰਿਹਾ, ਉਸੇ ਪਿੰਡ ਦਾ ਆ ਗੋਲੂ ਕਬੱਡੀ ਪਾਉਂਦਾ ਹੋਇਆ। ਔਰ ਦੇਖਦੇ ਵੀ ਅਮਨ ਜਗਤਪੁਰ ਜੱਟਾਂ ਦਾ ਹੁਣ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ, ਇੰਗਲੈਂਡ ਦੀ ਟੀਮ ਦਾ ਬਿਹਤਰੀਨ ਖਿਡਾਰੀ। ਆਓ ਹੱਥਾਂ ਦੇ ਵਿੱਚੋਂ ਨਿਕਲਦਾ ਜਾਂਦਾ ਗੋਲੂ, ਇਸ ਸਮੇਂ ਬਹੁਤ ਵਧੀਆ ਪੁਆਇੰਟ ਜੋੜਦਾ ਹੋਇਆ ਆਪਣੀ ਟੀਮ ਦੇ ਹਿੱਸੇ। ਕਲੱਬ ਵਾਲੇ ਕਹਿੰਦੇ ਵੀ ਨਾਲ ਦੀ ਨਾਲ ਜੋ ਸਕਰੀਨ ਦੇ ਉੱਪਰ ਦਿਖਾਇਆ ਜਾ ਰਿਹਾ ਮੈਚ ਦਾ ਨਜ਼ਾਰਾ, ਆਪਾਂ ਇਹਦਾ ਵੀ ਆਨੰਦ ਮਾਣਨਾ ਹੈ। ਇਹ ਵੱਖਰੀ ਗੱਲ ਹੈ, ਕਬੱਡੀ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ। ਆਓ ਉਧਰਲੇ ਪਾਸੇ ਸਾਰੇ ਟੱਬਰ ਨਾਲ ਮੁਕਾਬਲਾ ਤੇ ਮੱਲ ਦੀ ਉਂਗਲ ਖੜੀ ਹੈ। ਜਣਾ ਖਣਾ ਨਹੀਂ ਸ਼ਰਾਬੀ ਹੋਇਆ ਪਿਆ, ਕੰਧ 'ਚ ਗੜਾਸੀਆ ਮਾਰੇ, ਔਖੀ ਹੋ ਜੂ ਕੈਦ ਕੱਟਣੀ, ਕਾਹਨੂੰ ਮਾਰਦੇ ਜੱਟਾ ਲਲਕਾਰੇ ਵੀ ਔਖੀ ਹੋ ਜੂ ਕੈਦ ਕੱਟਣੀ। ਆਓ ਅਗਲੀ ਰੇਡ ਇਸ ਸਮੇਂ ਗੁਰਲਾਲ ਦੀ ਪਈ ਹੋਈ, ਵੇਲਣੇ ਜਿਹੇ ਪੱਟ ਇਸ ਦੇ। ਔਰ ਕਹਿੰਦੇ ਵੀ ਦੋ ਵਾਰ ਦੋ ਹਜ਼ਾਰ ਇੱਕ ਤੇ ਦੋ ਹਜ਼ਾਰ ਛੇ ਕੈਨੇਡਾ ਦੇ ਵਰਲਡ ਕਬੱਡੀ ਕੱਪ ਦਾ ਉੱਤਮ ਰਿਹਾ। ਅੱਜ ਦਾ ਕਹਿੰਦੇ ਵੀ ਨਾਮ ਜੋ ਹੈ ਕਿਸ ਨੌਜਵਾਨ ਦਾ ਕਬੱਡੀ ਦੇ ਇਤਿਹਾਸ ਦੇ ਸੁਨਹਿਰੀ ਪੰਨਿਆਂ ਦੇ ਉੱਪਰ ਲਿਖਿਆ ਜਾਂਦਾ, ਜਿੰਨੀ ਵੀ Ontario Federation of Sports and Cultural Organisation ਹੈ। ਆਓ ਅਗਲੀ ਰੇਡ ਦਾ ਆਪਾਂ ਫਿਰ ਨਜ਼ਾਰਾ ਤੱਕਦੇ ਹਾਂ। ਇਸ ਸਮੇਂ ਕਹਿੰਦੇ ਵੀ ਮੱਲ ਨੂੰ ਮੰਗੀ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ, ਇੱਕ ਪਾਸੇ ਜਲੰਧਰੀਆ, ਦੂਸਰੇ ਪਾਸੇ ਗੁਰਦਾਸਪੁਰੀਆ। ਨਹੀਂ ਰੀਸ ਹੈ, ਬਹੁਤ ਵਧੀਆ।
ਨਜ਼ਾਰਾ ਤੱਕਦੇ ਆ। ਕੋਚ ਸਰਦੂਲ ਸਿੰਘ ਜੀ ਰੰਧਾਵਾ ਸਾਹਿਬ, ਵਿਸ਼ੇਸ਼ ਧੰਨਵਾਦ ਹੈ, ਵੱਡੀ ਦੇਣ। ਉੱਥੇ ਸਾਡੇ ਮੱਖਣ ਸਿੰਘ ਜੀ ਚੜਿੱਕ ਔਰ ਹਰਪ੍ਰੀਤ ਬਾਬੇ ਵਰਗੇ, ਸੁਰਿੰਦਰਪਾਲ ਸਿੰਘ ਟੋਨੀ ਵਰਗੇ, ਮੱਖਣ ਧਾਲੀਵਾਲ ਦੇਵੇ ਪੰਡਾਲ ਵਰਗੇ ਵੱਡੇ ਯੋਗਦਾਨ ਨੇ। ਸੁਰਜਨ ਸਿੰਘ ਜੀ ਚੱਠਾ ਸਾਹਿਬ, ਸਾਰੀਆਂ ਸ਼ਖਸੀਅਤਾਂ ਦਾ ਯੰਗ ਕਬੱਡੀ ਕਲੱਬ ਵੱਲੋਂ ਜਿਹੜੀਆਂ ਕਬੱਡੀ ਦੇ ਨਾਲ ਰਿਲੇਟਡ ਨੇ, ਜਿਨ੍ਹਾਂ ਦੀ ਕਬੱਡੀ ਨੂੰ ਦੇਣ ਹੈ, ਓਨਟਾਰੀਓ ਫੈਡਰੇਸ਼ਨ ਆਫ ਸਪੋਰਟਸ ਸਾਰਿਆਂ ਨੂੰ ਜੀ ਆਇਆਂ ਨੂੰ ਆਖਦੀ। ਆਓ ਇਧਰਲੇ ਪਾਸੇ ਕਬੱਡੀ ਦਾ ਆਪਾਂ ਨਜ਼ਾਰਾ ਤੱਕਦੇ ਹਾਂ। ਸੈਦੋਕੇ ਦਾ ਬਲਜੀਤ ਸਿੰਘ, ਕੋਲੀਏ ਪਰਿਵਾਰ ਦੇ ਨਾਲ ਕਬੀ ਇਸ ਨੌਜਵਾਨ ਦੀ ਕਰੀਬੀ ਰਿਸ਼ਤੇਦਾਰੀ ਔਰ ਕਬੱਡੀ ਦਾ ਮੰਨਿਆ ਪਰਮੰਨਿਆ ਜਾਫੀ ਸੈਦੋਕੇ ਦਾ ਬਲਜੀਤ ਬਿਹਤਰੀਨ ਅੰਕ ਦਾ ਵਾਧਾ ਕਰਦਾ ਹੋਇਆ ਬਲਜੀਤ ਸੈਦੋਕੇ ਵਾਲਾ। ਬਿਹਾਰੀਪੁਰੀਆ ਕੁਲਵਿੰਦਰ ਸਿੰਘ, ਮਨਜੀਤ ਲਾਲੀ ਵਰਗੇ, ਉੱਥੋਂ ਦੇ ਨਾਣੂ ਵਰਗਿਆਂ ਦਾ ਨਾਮ ਕਬੱਡੀ ਦੇ ਵਿੱਚ। ਆਓ ਦੇਖਦੇ ਵੀ ਹਲਕਾ ਜਿਹਾ ਕਰ ਮੁਕਾਬਲਾ, ਬਿਹਾਰੀਪੁਰੀਆ ਕੁਲਵਿੰਦਰ ਇੱਕ ਅੰਕ ਹੋਰ ਜੋੜਦਾ ਹੋਇਆ ਆਪਣੀ ਟੀਮ ਦੇ ਹਿੱਸੇ। ਰਣਜੀਤ ਤੇ ਸਾਡਾ ਸੱਤਾ ਵੀਰ ਉਹ ਮੱਲ ਦੇ ਵਾਸਤੇ ਪੰਜਾਹ ਡਾਲਰ ਦਾ ਮਾਨ ਸਨਮਾਨ ਭੇਜਦੇ ਹੋਏ ਰਣਜੀਤ ਤੇ ਸੱਤਾ ਔਰ ਹਰਬੰਸਪੁਰੇ ਵਾਲਾ ਸਵਰਨਾ ਆਪਣੇ ਸਮੇਂ ਦਾ ਪ੍ਰਸਿੱਧ ਖਿਡਾਰੀ ਆਪਣੀ ਟੀਮ ਦੀ ਹੱਲਾਸ਼ੇਰੀ, ਟੀਮ ਨੂੰ ਸ਼ਾਬਾਸ਼ੀ ਦੇ ਰਹੇ ਨੇ, ਹੌਸਲਾ ਅਫਜ਼ਾਈ ਵਧਾ ਰਹੇ ਨੇ। ਆਓ ਇਧਰਲੇ ਪਾਸੇ ਦੇਖਦੇ ਵੀ ਕਿੰਦਾ ਚੱਕ ਢੱਡੇ ਵਾਲਾ ਬਿਹਤਰੀਨ ਅੰਕ ਜੋੜਦਾ ਹੋਇਆ ਇੰਗਲੈਂਡ ਦੇ ਹਿੱਸੇ। ਦੇਖਦੇ ਵੀ ਹੁਣ ਗੁਰਲਾਲ ਦੇ ਨਾਲ ਕੌਣ ਦੋ ਹੱਥ ਕਰਦਾ, ਇਹ ਸਮਾਂ ਦੱਸੇਗਾ। ਚਾਰ ਜਾਫੀਆਂ ਦੇ ਵਿੱਚੋਂ ਆਓ ਅੱਗੇ ਵੱਧ ਕੇ ਲਾਉਂਦਾ ਹੱਥ, ਸਾਡੇ ਗੋਵੀਰ ਦਾ ਇਸ਼ਾਰਾ ਕਿ ਪੁਆਇੰਟ ਜੋ ਹੈ ਇਸ ਸਮੇਂ ਗੁਰਲਾਲ ਦਾ। ਕਹਿੰਦੇ ਕੈਨੇਡਾ, ਅਮਰੀਕਾ ਤੇ ਇੰਗਲੈਂਡ ਵੀ, ਜਰਮਨ, ਦੁਬਈ ਤੇ ਨਿਊਜ਼ੀਲੈਂਡ ਵੀ, ਜਿੱਥੇ ਜਿੱਥੇ ਵੀ ਜੱਗ ਤੇ ਵਸਦੇ ਨੇ ਪੰਜਾਬੀ, ਉੱਥੇ ਸਿੱਕਾ ਖੇਡਦਾ ਹੈ ਚੱਲੇ ਵੀ। ਖੇਡਦੇ ਕਬੱਡੀ ਜਦੋਂ ਪੰਜਾਬੀਆਂ ਦੇ ਮੁੰਡੇ, ਉਦੋਂ ਹੋ ਜਾਂਦੀ ਪੂਰੀ ਬੱਲੇ ਬੱਲੇ ਵੀ, ਪੂਰੀ ਬੱਲੇ ਬੱਲੇ ਇਹਨਾਂ ਗਰਾਊਂਡਾਂ ਦੇ ਵਿੱਚ। ਆਓ ਸੈਦੋਕੇ ਦੇ ਬਲਜੀਤ ਦੇ ਨਾਲ ਕਰ ਮੁਕਾਬਲਾ, ਮੱਲ ਇਸ ਸਮੇਂ ਇੱਕ ਅੰਕ ਦਾ ਹੋਰ ਵਾਧਾ ਕਰਦਾ ਹੋਇਆ। ਸੰਦੀਪ ਮਹਿਮਦਵਾਲ ਨਿੱਕੂ ਪੰਡੋਰੀ ਦਾ ਦਾਦ ਚੋਖੀ ਹੈ ਪਵਾਈ ਜੇ ਨਾ ਪੱਲੇ ਬਈ। ਖੇਡਦੇ ਕਬੱਡੀ ਜਦੋਂ ਪੰਜਾਬੀਆਂ ਦੇ ਮੁੰਡੇ, ਉਦੋਂ ਹੋ ਜਾਂਦੀ ਪੂਰੀ ਬੱਲੇ ਬੱਲੇ ਵੀ, ਪੂਰੀ ਬੱਲੇ ਬੱਲੇ ਇਹਨਾਂ ਗਰਾਊਂਡਾਂ ਦੇ ਵਿੱਚ। ਔਰ ਬਿਹਾਰੀਪੁਰੀਆ ਕੁਲਵਿੰਦਰ ਸਿੰਘ ਬਿਹਤਰੀਨ ਅੰਕ ਜੋੜਦਾ ਹੋਇਆ। ਅਗਲੀ ਰੇਡ ਫਿਰ ਦੇਖਦੇ ਵੀ ਕਾਲੂ ਦੇ ਹਿੱਸੇ ਆਈ, ਕਾਲਾ ਸੰਘਿਆ ਪਿੰਡ, ਉੱਥੋਂ ਦੇ ਜੀਤੇ ਮੌੜ ਦਾ ਨਾਮ, ਉੱਥੋਂ ਦੇ ਜਸਵੀਰ ਘੁੱਗੀ ਦਾ ਨਾਮ, ਉੱਥੋਂ ਦੇ ਮੋਹਣੇ ਦਾ ਨਾਮ ਕਬੱਡੀ ਦੇ ਇਤਿਹਾਸ ਦੇ ਸੁਨਹਿਰੀ ਪੰਨਿਆਂ ਦੇ ਉੱਪਰ। ਇਸ ਸਮੇਂ ਲੱਗਦਾ ਹੋਇਆ ਤਕੜਾ ਜੱਫਾ ਔਰ ਹਲਕੀ ਜਿਹੀ ਸੱਟ ਮਹਿਸੂਸ ਕਰਦਾ ਹੋਇਆ ਆ ਨੌਜਵਾਨ ਔਰ ਬੱਗੇ ਪਿੰਡ ਦਾ ਸੁਪਰਸਟਾਰ ਇਸ ਸਮੇਂ ਲਾ ਜੱਫਾ, ਇੱਕ ਅੰਕ ਹੋਰ ਜੋੜਦਾ ਆਪਣੀ ਟੀਮ ਦੇ ਹਿੱਸੇ। ਚੱਲ ਵੀ ਹਰਪ੍ਰੀਤ ਸਿੰਘ ਪਾ ਫਿਰ ਅਗਲੀ ਰੇਡ ਨੌਜਵਾਨ ਔਰ ਦੀਸ਼ੇ ਦੀ ਅਗਲੀ ਰੇਡ ਇੰਗਲੈਂਡ ਵੱਲੋਂ ਪਈ ਹੋਈ। ਚਾਰ ਜਾਫੀ ਤਿਆਰ ਬਰ ਤਿਆਰ ਨੇ। ਆਓ ਦੇਖਦੇ ਵੀ ਬੱਗੇ ਪਿੰਡੀਆ ਹੁਣ ਡੱਕਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ ਕਿ ਭਰੇ ਜੁੱਸੇ ਨੌਜਵਾਨ ਸੋਹਣੇ ਹਿੱਕਾਂ ਚੌੜੀਆਂ ਪਿੰਡ ਵਿੱਚ ਆਣ ਵੜ ਗਏ। ਰੇਡ ਵਾਂਗ ਹਨੇਰੀ ਦੇ ਸ਼ੁਰੂ ਹੋ ਗਈ ਜਾਫੀ, ਤੂੰ ਤੇ ਮੋਛੇ ਵਾਂਗੂ ਆਓ ਵੜ ਗਏ। ਅੱਠ ਸੌ ਡਾਲਰ ਦਾ ਲਾ ਕੇ ਅਮਾਉਂਟ ਪੂਰਾ ਖੱਬੇ ਡੌਲੇ ਤੇ ਸ਼ੇਰ ਖਦਵਾ ਲਿਆ ਏ। ਦੇਖੋ ਤੇਜ਼ ਤਰਾਰ ਇਸ ਧਾਵੀ ਨੇ ਬਈ ਗੇਮ ਵਿੱਚ ਚੀਤੇ ਨਾਮ ਦਾ ਸਿੱਕਾ ਜਮਾ ਲਿਆ ਏ। ਪਿੰਡ ਬਿਹਾਰੀਪੁਰ ਦਾ ਦੋਸਤੋ ਇਹ ਗੱਭਰੂ ਜਿਹਨੇ ਮਾਂ ਖੇਡ ਕਬੱਡੀ ਨਾਲ ਇਸ਼ਕ ਕਮਾ ਲਿਆ ਏ। ਵਿੜਗ ਕਬੱਡੀ ਦੇ ਇਤਿਹਾਸ ਦੇ ਸੁਨਹਿਰੀ ਪੰਨਿਆਂ ਤੇ ਕੁਲਵਿੰਦਰ ਸਿੰਘ ਕਿੰਦੂ ਨੇ ਨਾਮ ਲਿਖਵਾ ਲਿਆ ਏ, ਕੁਲਵਿੰਦਰ ਕਿੰਦੂ ਨੇ ਨਾਮ ਲਿਖਵਾ ਲਿਆ ਏ।
ਜੇ ਛਾਤੀ ਵਿੱਚ ਬਲ ਹੋਵੇ ਫਿਰ ਤਾਂ ਪੁੱਛੇ ਜਾਂਦੇ ਨੇ ਸਰਨਾਵੇਂ। ਇਸ ਸਮੇਂ ਪਈ ਹੋਈ ਰੇਡ, ਆਓ ਦੇਖਦੇ ਵੀ ਮੱਲ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਔਰ ਕਹਿੰਦੇ ਵੀ ਸੁਨੇਤਾ ਦੀ ਧਰਤੀ ਦਾ ਸੋਨੀ ਦੋ ਹਜ਼ਾਰ ਚਾਰ ਤੇ ਦੋ ਹਜ਼ਾਰ ਪੰਜ ਬੈਸਟ ਰਿਹਾ। ਵਾਹ, ਲਾ ਕੇ ਮਾਰਦਾ ਹੋਇਆ ਮੱਲ ਬਹੁਤ ਵਧੀਆ ਅੰਕ ਜੋੜਦਾ ਆਪਣੀ ਟੀਮ ਦੇ ਹਿੱਸੇ। ਅਗਲੀ ਰੇਡ ਚੱਲ ਵੀ ਹਰਪ੍ਰੀਤ ਸਿੰਘ, ਪਾ ਫਿਰ ਨੌਜਵਾਨ, ਚਾਰ ਜਾਫੀ ਤੈਨੂੰ ਡੀਕਦੇ ਨੇ। ਦੇਖਦੇ ਵੀ ਇਸ ਨੌਜਵਾਨ ਦੀ ਪਈ ਹੋਈ ਕਬੱਡੀ। ਚਾੜ ਸਾਹਿਬ ਦੀ ਧਰਤੀ ਦਾ ਹਰਪ੍ਰੀਤ ਸਿੰਘ ਗੋਲੂ ਔਰ ਗੋਲੂ ਦੇ ਨਾਲ ਕੌਣ ਦੋ ਹੱਥ ਕਰਦਾ ਇਹ ਸਮਾਂ ਦੱਸੇਗਾ। ਨਹੀਂ ਰੀਸਾਂ ਤੇਰੀਆਂ ਵੀ ਨੌਜਵਾਨ। ਹੁਣ ਕਹਿੰਦੇ ਵੀ ਹੁਸ਼ਿਆਰਪੁਰੀਏ ਦੇ ਨਾਲ ਔਰ ਸਾਡੇ ਗੋਵੀਰ ਦਾ ਇਸ਼ਾਰਾ ਕਿ ਪੁਆਇੰਟ ਧਾਵੀ ਦਾ। ਕੱਚੇ ਘੜੇ ਦੀ ਗੱਲ ਨਾ ਹੁੰਦੀ ਜੇ ਸੋਹਣੀ ਝਨਾ ਨਾ ਤਰਦੀ, ਰਾਂਝੇ ਦਾ ਇਤਿਹਾਸ ਨਾ ਹੁੰਦਾ ਜੇ ਹੀਰ ਇਸ਼ਕ ਨਾ ਕਰਦੀ, ਗੁਰਦਾਸ ਮਾਨ ਨੇ ਗਾਉਣਾ ਨਹੀਂ ਸੀ ਜੇ ਕਲਮ ਤਾਕਤ ਨਾ ਫੜਦੀ, ਹਰਜੀਤ ਬਰਾੜ ਨੇ ਮਰਨਾ ਨਹੀਂ ਸੀ ਜੇ ਮੌਤ ਹੁੰਦੀ ਉਹਦੇ ਘਰ ਦੀ, ਛਾਤੀ ਵਿੱਚ ਜੇ ਬਲ ਨਾ ਹੋਵੇ ਤੇ ਦੁਨੀਆ ਕਦੇ ਨਾ ਚੇਤੇ ਕਰਦੀ, ਦੁਨੀਆ ਕਦੇ ਨਾ ਚੇਤੇ ਕਰਦੀ। ਉਹਨਾਂ ਦੇ ਸਰਨਾਵੇਂ ਪੁੱਛੇ ਜਾਂਦੇ ਨੇ ਜਿਨ੍ਹਾਂ ਦੇ ਕਹਿੰਦੇ ਛਾਤੀਆਂ ਦੇ ਵਿੱਚ ਦਮ ਨੇ, ਜਿਨ੍ਹਾਂ ਮਿਹਨਤਾਂ ਕੀਤੀਆਂ ਹੋਈਆਂ ਨੇ, ਕੋਚਾਂ ਦੀਆਂ ਮਾਰਾਂ ਖਾਧੀਆਂ ਨੇ, ਲਿਸ਼ਕਦੀਆਂ ਫਿਰਨ ਜਵਾਨੀਆਂ ਨੇ, ਲੱਖ ਲੱਖ ਦੀ ਕੌਡੀ ਪੈਂਦੀ ਹੈ ਪ੍ਰਮੋਟਰਾਂ ਦੀਆਂ ਮਿਹਰਬਾਨੀਆਂ ਨੇ। ਅੱਜ ਖਿਡਾਰੀ ਵੀ ਖੁਸ਼ਹਾਲ ਹੋਏ, ਕੋਈ ਬਚਦਾ ਨਹੀਂ ਵਿੱਚ ਸਪੇਰਾਂ ਦੇ, ਤੂੰ ਵੀ ਖੜ ਕੇ ਵੇਖ ਜਵਾਨਾ ਵੀ ਹੱਥ ਜੁੜ ਗਏ ਸ਼ੇਰਾਂ ਦੇ। ਸੋਹਤਾ ਬ੍ਰਦਰਜ਼ ਦਾ ਇਹ ਚਹੇਤਾ ਖਿਡਾਰੀ ਹੈ। ਇਸ ਸਮੇਂ ਕਰ ਹਲਕਾ ਜਿਹਾ ਟੱਚ ਬਿਹਾਰੀਪੁਰੀਆ ਕੇਂਦੂ ਇੱਕ ਅੰਕ ਹੋਰ ਜੋੜਦਾ ਆਪਣੀ ਟੀਮ ਦੇ ਹਿੱਸੇ। ਇੱਕ ਇੱਕ ਕਬੱਡੀ ਬਾਕੀ ਦਾ ਇਸ਼ਾਰਾ। ਉਧਰਲੇ ਪਾਸੇ ਕਰਨ ਕੁਮਾਰ ਦੀ ਬਲਜਿੰਦਰ, ਇਧਰਲੇ ਪਾਸੇ ਕੰਮਾਂ ਦੇ ਸਵਰਨਾ, ਆਪੋ ਆਪਣੇ ਸਮਿਆਂ ਦੇ ਪ੍ਰਸਿੱਧ ਖਿਡਾਰੀ, ਆਪੋ ਆਪਣੇ ਟੀਮਾਂ ਦੀਆਂ ਕਹਿੰਦੇ ਵੀ ਹੌਸਲਾ ਅਫਜ਼ਾਈ ਹੱਲਾ ਸ਼ੇਰੀ।